ਇੱਕ ਵਾਰ ਮੈਨੂੰ ਰਾਧਾ ਸੁਆਮੀ ਮਤ ਦੇ ਸਤਸੰਗੀ ਮਿਲੇ ਤੇ ਕਹਿਣ ਲੱਗੇ ਕਿ ਜੀ ਅਸਲ ਮੁਕਾਮ ਤਿੰਨ ਲੋਕਾਂ ਤੋਂ ਵੀ ਪਰੇ ਚੌਥੇ ਲੋਕ ਦਾ ਹੈ। ਉਹ ਚੌਥਾ ਲੋਕ ਹੀ ਸਾਡਾ ਨਿਜ ਘਰ, ਨਿਜ ਧਾਮ ਹੈ। ਅਸੀਂ ਉੱਥੋਂ ਹੀ ਨੀਚੇ ਆਏ ਹਾਂ ਤੇ ਹੁਣ ਸਾਡੇ ਗੁਰੂ ਮਹਾਰਾਜ ਸਾਨੂੰ ਵਾਪਸ ਸਾਨੂੰ ਸਾਡੇ ਨਿਜ ਘਰ, ਨਿਜ ਧਾਮ ਲੈ ਕੇ ਜਾਣਗੇ। ਮੈਂ ਕਿਹਾ, ਭਾਈ ਬਹੁਤ ਵਧੀਆ ਗੱਲ ਹੈ, ਮੇਰਾ ਤੁਹਾਤੋਂ ਇੱਕ ਸਵਾਲ ਹੈ। ਕਹਿੰਦੇ, ਜੀ ਪੁੱਛੋ। ਮੈਂ ਕਿਹਾ, ਭਾਈ ਆਹ ਤਾਂ ਦੱਸੋ, ਉੱਤੋਂ ਨੀਚੇ ਕਿਉਂ ਆਏ ਹੋ? ਉੱਥੇ ਹੀ ਰਹਿੰਦੇ। ਇਹੋ ਜਿਹੇ ਪਵਿੱਤਰ ਸਥਾਨ ਤੋਂ ਵੀ ਜੇ ਤੁਹਾਨੂੰ ਨੀਚੇ ਆਉਣਾ ਪੈ ਜਾਵੇ ਤਾਂ ਭਾਈ ਮਾਫ ਕਰਨਾ, ਜਾ ਕੇ ਫੇਰ ਥੱਲੇ ਆ ਜਾਉਂਗੇ। ਇਹਦੇ ਵਿੱਚ ਕਿਆ ਵੱਡੀ ਗੱਲ ਹੈ? ਤਿੰਨ ਲੋਕ ਵਾਲੇ ਤਾਂ ਉਰੇ ਫਿਰਦੇ ਹੀ ਪਏ ਆ, ਚੌਥੇ ਲੋਕ ਵਾਲੇ ਵੀ ਉਰੇ ਹੀ ਫਿਰੀ ਜਾਂਦੇ ਆ, ਫਰਕ ਕੀ ਰਹਿ ਗਿਆ? ਭਾਈ ਕਾਰਨ ਤਾਂ ਦੱਸੋ, ਇਹੋ ਜਿਹੀ ਕਿਹੜੀ ਘਟਨਾ ਵਾਪਰ ਗਈ ਜਿਹੜਾ ਤੁਹਾਨੂੰ ਨੀਚੇ ਆਉਣਾ ਪੈ ਗਿਆ? ਉਹ ਤਾਂ ਜੀ ਚੁੱਪ ਕਰ ਗਏ। ਹੁਣ ਕੀ ਕਹਿਣਾ ਭਰਾਵੋ, ਬਹੁਤ ਔਖਾ ਹੋ ਜਾਂਦਾ ਹੈ ਦੱਸਣਾ ਕਿ ਭਾਈ ਕਿਉਂ ਆਏ। ਹੁਣ ਕਿਹੜਾ ਦੋਸ਼ ਦੱਸੀਏ? ਉੱਚਾ, ਬਹੁਤ ਉੱਚਾ ਧੁਰ ਤਾਂ ਕਹਿ ਦਿੰਦੇ ਆ, ਲੇਕਿਨ ਜਿਵੇਂ ਹੀ ਕਹਿ ਦਿੰਦੇ ਆ ਨੀਚੇ ਵੀ ਆ ਗਏ, ਸਾਰੀ ਮਿੱਟੀ ਹੋ ਜਾਂਦੀ ਹੈ, ਕਿਉਂਕਿ ਨੀਚੇ ਆਣਾ ਹੀ ਅਧੂਰਾਪਣ ਹੈ। ਭਾਈ ਜੇ ਇੰਨੇ ਕੁ ਪੂਰਨ ਸਥਾਨ ਤੇ ਹੁੰਦੇ ਤਾਂ ਨੀਚੇ ਹੀ ਨਾ ਆਉਂਦੇ, ਉੱਥੇ ਹੀ ਰਹਿੰਦੇ। ਨੀਚੇ ਆ ਕੇ ਪ੍ਰਮਾਣ ਵੀ ਦੇਤਾ, ਉਲਟਾ ਕਿਤਾਬਾਂ ਵੀ ਛਾਪਤੀਆਂ, ਮੋਹਰ ਵੀ ਲਾਤੀ ਅਧੂਰੇਪਨ ਦੀ। ਲੋ ਭਰਾਵੋ, ਮੈਂ ਕਿਹਾ ਭਾਈ, ਜਿਹਨੇ ਪਰਮਾਤਮਾ ਨੂੰ ਪਾਣਾ ਹੈ, ਉਹਨੇ ਉਰੇ ਹੀ ਪਾਣਾ ਹੈ। ਜਿਹਨੇ ਉਰੇ ਨਹੀਂ ਪਾਇਆ, ਉਹਨੇ ਕਿਤੇ ਨਹੀਂ ਪਾਇਆ। ਆਹ ਧਾਮਾਂ ਧੂਮਾਂ ਵਾਲੇ ਵੀ ਨੀਚੇ ਘੁੰਮਦੇ ਫਿਰਦੇ ਹੈ। ਹੁਣ ਕਹਿੰਦੇ ਅਸੀਂ ਦੁਬਾਰਾ ਫੇਰ ਜਾਣਾ ਹੈ। ਚਲੋ, ਪਰਮਾਤਮਾ ਦੀ ਖੇਡ ਹੈ, ਇਹਨਾਂ ਨੂੰ ਵੀ ਘੁੰਮੀ ਫਿਰੀ ਜਾਣ ਦਿਓ। ਸੰਸਾਰ ਹੈ, ਸਭ ਚੱਲੀ ਜਾਂਦਾ ਹੈ।